ਪਰਿਵਾਰ ਰਾਤ ਸਮੇਂ ਚਰਚ 'ਚ ਮਨਾ ਰਿਹਾ ਸੀ ਗੁੱਡ ਫਰਾਈਡੇ, ਪਿੱਛੋਂ ਸਾਰੇ ਘਰ ਨੂੰ ਅੱਗ ਲਗਾ ਕੇ ਫੂਕ ਗਏ ਅਣਪਛਾਤੇ ਵਿਅਕਤੀ। ਘਰ ਦੀ ਛੋਟੀ ਤੋਂ ਲੈ ਕੇ ਵੱਡੀ ਕੱਲੀ-ਕੱਲੀ ਚੀਜ਼ ਸੜ ਕੇ ਹੋਈ ਸਵਾਹ। ਸਾਰਾ ਘਰ ਅੱਗ ਲੱਗਣ ਕਰਕੇ ਹੋਇਆ ਕਾਲਾ ਹੀ ਕਾਲਾ। ਪੁਲਿਸ ਨੇ ਮਾਮਲੇ ਦੀ ਜਾਂਚ ਕੀਤੀ ਸ਼ੁਰੂ। ਮੁੱਢਲੀ ਜਾਂਚ ਵਿੱਚ ਲੱਗ ਰਿਹਾ ਆਪਸੀ ਰੰਜਿਸ਼ ਦਾ ਮਾਮਲਾ। ਥਾਣਾ ਰਮਦਾਸ ਅਧੀਨ ਆਉਂਦੇ ਪਿੰਡ ਭੂਰੇ ਗਿੱਲ ਵਿਖੇ ਰਾਤ ਸਮੇਂ ਚਰਚ ਵਿੱਚ ਗੁੱਡ ਫਰਾਈਡੇ ਮਨਾ ਰਹੇ ਇੱਕ ਪਰਿਵਾਰ ਦੇ ਘਰ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਅੱਗ ਲਾ ਕੇ ਫੂਕਣ ਦਾ ਮਾਮਲਾ ਸਾਹਮਣੇ ਆਇਆ ਹੈ। ਜਿੱਥੇ ਘਰ ਨੂੰ ਇੰਨੀ ਭਿਆਨਕ ਤਰੀਕੇ ਨਾਲ ਅੱਗ ਲਗਾਈ ਗਈ ਕਿ ਘਰ ਦੀ ਹਰ ਛੋਟੀ ਤੋਂ ਲੈ ਕੇ ਵੱਡੀ ਚੀਜ਼ ਨੂੰ ਅੱਗ ਲਾ ਕੇ ਸੁਆਹ ਕਰ ਦਿੱਤਾ ਗਿਆ। ਉੱਥੇ ਹੀ ਪੀੜਤ ਪਰਿਵਾਰ ਜਦੋਂ ਸਵੇਰੇ ਘਰ ਪਹੁੰਚਿਆ ਤਾਂ ਦੇਖਿਆ ਕਿ ਪੂਰੇ ਘਰ ਨੂੰ ਅੱਗ ਲੱਗੀ ਹੋਈ ਸੀ ਅਤੇ ਫਾਇਰ ਬ੍ਰਿਗੇਡ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ, ਜਿਸ ਦੌਰਾਨ ਸਾਰਾ ਘਰ ਦਾ ਸਮਾਨ ਸੜ ਕੇ ਸੁਆਹ ਹੋਇਆ ਸੀ। ਉੱਥੇ ਹੀ ਇਸ ਸਬੰਧੀ ਪੁਲਿਸ ਨੂੰ ਪੀੜਤ ਪਰਿਵਾਰ ਵੱਲੋਂ ਸ਼ਿਕਾਇਤ ਦਿੱਤੀ ਗਈ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਗਈ। ਇਸ ਸਬੰਧੀ ਪੀੜਤ ਵਿਲਸਨ ਮਸੀਹ ਅਤੇ ਰਾਜ ਨੇ ਕਿਹਾ ਕਿ ਉਹ ਚਰਚ ਵਿੱਚ ਰਾਤ ਸਮੇਂ ਗੁੱਡ ਫਰਾਈਡੇ ਮਨਾਉਣ ਵਾਸਤੇ ਗਏ ਸੀ ਅਤੇ ਜਦੋਂ ਸਵੇਰੇ ਉਹ ਪੂਰਾ ਪਰਿਵਾਰ ਘਰ ਆਏ ਤਾਂ ਘਰ ਵਿੱਚ ਅੱਗ ਲੱਗੀ ਹੋਈ ਸੀ ਅਤੇ ਘਰ ਦਾ ਸਾਰਾ ਹੀ ਸਮਾਨ ਸੜ ਕੇ ਸੁਆਹ ਹੋਇਆ ਸੀ। ਉਹਨਾਂ ਕਿਹਾ ਕਿ ਉਹਨਾਂ ਨੂੰ ਸ਼ੱਕ ਹੈ ਕਿ ਆਪਸੀ ਰੰਜਿਸ਼ ਦੇ ਚਲਦਿਆਂ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਉਹਨਾਂ ਦੇ ਘਰ ਨੂੰ ਅੱਗ ਲਗਾਈ ਗਈ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਕਿ ਜਿਨ੍ਹਾਂ ਵੀ ਵਿਅਕਤੀਆਂ ਵੱਲੋਂ ਅੱਗ ਲਗਾਈ ਗਈ ਹੈ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਸਬੰਧੀ ਚੌਂਕੀ ਇੰਚਾਰਜ ਸੁਖਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜਲਦ ਹੀ ਜਾਂਚ ਉਪਰੰਤ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅੰਮ੍ਰਿਤਸਰ ਤੋਂ ਪੱਤਰਕਾਰ ਮਲਕੀਤ ਸਿੰਘ ਚਿੰਦਾ ਦੀ ਵਿਸ਼ੇਸ਼ ਰਿਪੋਰਟ।
ਨੇ ਕੀ ਗੱਲਬਾਤ ਹੋਈ ਜੀ?
ਮੇਰਾ ਨਾਂ ਰਾਜ ਆ ਤੇ ਪਿੰਡ ਪੂਰੇ ਗੱਲ ਆ। ਤੇ ਅਸੀਂ ਤੁਹਾਨੂੰ ਚਰਚ ਵਿੱਚ ਅਸੀਂ ਤੇ ਸਾਰਾ ਦਿਹਾੜੀ ਉੱਥੇ ਰਹੇ ਹਾਂ ਤੇ ਬਾਅਦ ਵਿੱਚ ਹੀ ਰਾਤ ਵੀ ਉੱਥੇ ਰਹਿ ਗਏ। ਤੇ ਇਹਨਾਂ ਨੇ ਸਾਡੇ ਘਰ ਤੜਕੇ ਹੀ ਆਣ ਕੇ ਖੋਲੇ ਬੂਹੇ ਤੇ ਅੰਦਰੋਂ ਬੂ- ਦਰਵਾਜ਼ੇ ਸਾਡੇ ਬੰਦ ਆ। ਤੇ ਅਸੀਂ ਰੋਣ ਪਿੱਟਣ ਡਿਆ ਵੀ ਮੈਂ ਬਾਹਰ ਨੂੰ ਭੱਜ ਗਈ, ਮੈਂ ਕਿ ਕੋਈ ਚੀਜ਼ ਲਿਆਉਣੀ ਫੜ ਕੇ ਬੂਹੇ ਖੋਲ੍ਹਨੇ ਆ। ਤੇ ਇਹਨੂੰ ਮੈਂ ਕਹਿੰਦੀ ਅੰਦਰ ਨਾ ਵੜੀ, ਤੂੰ ਨਾ ਵੜੀ, ਕੀ ਅੰਦਰ ਬੰਦੇ ਬੈਠੇ ਜੀ, ਬੰਦੇ ਬੈਠੇ ਜੀ। ਬਸ ਇੰਨੀ ਗੱਲ ਉੱਤੋਂ ਦੀ ਆਣ ਕੇ ਇਹਨਾਂ ਨੇ ਸਾਡੇ ਦਰਵਾਜ਼ੇ ਭੰਨ ਕੇ ਅੰਦਰ ਬੂਹੇ ਨੂੰ ਖੋਲ੍ਹ ਕੇ ਇਹਨਾਂ ਨੇ ਸਮਾਨ ਸਾਡੀ ਕੀਤੀ। ਐਲ ਸੀ ਡੀ ਵੀ ਇਹਨਾਂ ਨੇ ਖੜੀ ਆ, ਹੋਰ ਸਮਾਨ ਵੀ ਇਹਨਾਂ ਨੇ ਖੜਿਆ। ਮੁੰਡਿਆਂ ਦੇ ਕੱਪੜੇ ਜਿਹੜੇ ਕਿੱਟਾਂ ਉਹ ਨਹੀਂ ਸਾੜੀਆਂ, ਉਹ ਇਹਨਾਂ ਨੇ ਉਦਾਂ ਚੁੱਕ ਕੇ ਖੜੀਆਂ, ਬਾਕੀਆਂ ਨੂੰ ਸਾਰਿਆਂ ਨੂੰ ਅੱਗ ਲਾ ਗਈ।
ਸਾਰੇ ਘਰ ਨੂੰ ਅੱਗ ਲਾਤੀ?
ਸਾਰੇ ਘਰ ਨੂੰ ਅੱਗ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਵਾਧੂ ਹੋਇਆ, ਤੁਹਾਨੂੰ ਹੁਣ ਪਤਾ ਹੀ ਆ ਨਾ ਕਿੰਨਾ ਹੋਇਆ।
ਕੀ ਮੰਗ ਕਰਦੇ ਜੋ?
ਹੁਣ ਜਿੰਨਾ ਮੇਰਾ ਸਮਾਨ ਮੈਨੂੰ ਓਨਾ ਪੂਰਾ ਚਾਹੀਦਾ।
ਭੂਰੇ ਗਿੱਲ ਪਿੰਡ ਆ, ਨਾਮ ਮੇਰਾ ਵਿਲਸਨ ਆ। ਅਸੀਂ ਚਮਿਆਰੀ ਚਰਚ ਵਿੱਚ ਕੱਲ੍ਹ ਗੁੱਡ ਫਰਾਈਡੇ ਸੀ, ਸਾਰਾ ਦਿਨ ਸਾਢੇ ਪੰਜ ਅਸੀਂ ਚਰਚ ਤੋਂ ਛੁੱਟੇ ਆ। ਚਰਚ ਤੋਂ ਛੁੱਟ ਕੇ ਅਸੀਂ ਜਿਹੜਾ ਚਮਿਆਰੀ ਪੈਰਿਸ਼ ਆ, ਉੱਥੇ ਮੇਰੇ ਸਹੁਰੇ ਆ। ਮੈਂ ਰਾਤ ਉੱਥੇ ਰਹਿ ਪਿਆ, ਥੱਕੇ ਹਾਂ, ਅਸੀਂ ਉੱਥੇ ਸੌਂ ਗਏ। ਸੁਬਾਹ ਛੇ ਵਜੇ ਅਸੀਂ ਆਏ ਆ। ਜਦੋਂ ਛੇ ਵਜੇ ਆਣ ਕੇ ਗੇਟ ਐਂਟਰੀ ਕਰਕੇ ਅਸੀਂ ਮੇਨ ਬੂਹਾ ਖੋਲ੍ਹਣ ਲੱਗੇ ਤਾਂ ਅੰਦਰੋਂ ਚਿਟਕਣੀਆਂ ਲੱਗੀਆਂ। ਸਾਨੂੰ ਸ਼ੱਕ ਪਿਆ ਕਿ ਅਸੀਂ ਇਹ ਕੁਝ ਹੈਗਾ ਅੰਦਰ ਜਿਹੜੇ ਚਿਟਕਣੀਆਂ ਮਾਰ ਕੇ ਬੈਠੇ ਆ। ਫਿਰ ਅਸੀਂ ਕੋਸ਼ਿਸ਼ ਕੀਤੀ, ਅਸੀਂ ਦੂਜੇ ਬੰਨੇ ਦੀ ਚੜ੍ਹ ਕੇ ਕੋਠੇ ਤੇ ਚੜ੍ਹੇ ਮੌਂਟੀ ਤੇ, ਤੇ ਮੌਂਟੀ ਤੇ ਚੜ੍ਹ ਕੇ ਵੇਖਿਆ ਬੂਹਾ ਖੁੱਲ੍ਹਾ, ਸ਼ੀਸ਼ੇ ਟੁੱਟੇ ਜਿਹਦੇ ਵਿੱਚ ਉਹਦੇ ਦਾਖਲ ਹੋਏ। ਦਾਖਲ ਹੋ ਕੇ ਇਹਨਾਂ ਨੇ ਅੰਦਰੋਂ ਅੱਗ ਲਾ ਕੇ ਸਾਰੇ ਬੈੱਡ, ਅਲਮਾਰੀਆਂ ਸਾਰੀਆਂ ਉਹਨਾਂ ਨੇ ਖੋਲ੍ਹ ਖੋਲ੍ਹ ਕੇ ਵਿੱਚ ਉਹਨਾਂ ਦਾ ਰਾਡ ਆ ਸੱਬਲ, ਉਹਦੇ ਨਾਲ ਉਹਨਾਂ ਨੇ ਪੱਟਿਆ। ਪੱਟ ਕੇ ਫਿਰ ਉਹਨਾਂ ਦੇ ਮੇਰੇ ਕੈਸ਼ ਹੀ ਕਿੱਟ 'ਚ ਜੋ ਮੇਰਾ ਬਰੀਜ ਕੇਸ ਸਮਾਨ, ਐਲ ਸੀ ਡੀ ਵਗੈਰਾ ਲਾਹ ਕੇ ਲੈ ਗਏ ਆ।
ਘਰ ਦਾ ਸਾਰਾ ਸਮਾਨ?
ਸਾਰਾ ਹੀ ਸਮਾਨ ਸਾਰਾ ਸਾੜਤਾ ਜੀ, ਸਾਰਾ, ਕੋਈ ਇੱਕ ਚੀਜ਼ ਨਹੀਂ ਹੋਈ।
ਸਾਰਾ ਸਾੜਤਾ?
ਕੱਲੇ ਕੱਲੇ ਕੱਪੜੇ ਨੂੰ ਮੋਟਰਸਾਈਕਲ ਤੇ ਸਾਈਕਲ ਤੇਲ ਮੋਟਰਸਾਈਕਲ ਚੋਂ ਕੱਢ ਕੇ ਬੈੱਡਾਂ ਨੂੰ ਖੋਲ ਖੋਲ ਕੇ ਲੰਬਾਰੀਆਂ ਵਿੱਚ ਅੱਗ ਲਾ ਕੇ ਗਏ ਆ।
ਕੀ ਪੁਰਾਣੀ ਰੰਜਿਸ਼ ਸੀ ਕੋਈ ਜੀ?
ਸਰ ਜੀ, ਉਹ ਪੁਰਾਣੀ ਰੰਜਿਸ਼ ਜੀ, ਹਾਂਜੀ।
ਕੀ ਕੌਣ ਬੰਦੇ ਆ?
ਉਹ ਹੀ ਉਹਨਾਂ ਦੇ ਮਲਕ ਅਹ, ਮੁੰਡੇ ਜਿਹੜੇ ਉਹਦੀ ਭੈਣ ਕੱਢ ਕੇ ਖੜੀ ਸੀ ਮੇਰੇ ਬੇਟੇ ਨੇ, ਉਹ ਉਹਨਾਂ ਦੀ ਸ਼ਾਦੀ ਹੋ ਗਈ ਆ, ਉਹ ਕੋਰਟ ਮੈਰਿਜ ਉਹਨਾਂ ਦੀ ਹੋ ਚੁੱਕੀ ਆ। ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਇਹਨਾਂ ਦੀ ਕੋਰਟ ਮੈਰਿਜ ਹੋ ਗਈ ਆ, ਉਹ ਮੁੰਡਾ ਜੇਲ੍ਹ ਚੋਂ ਆਇਆ, ਆਣ ਕੇ ਉਹਨੇ ਇਹ ਤੁਰੰਤ ਹੀ ਕੰਮ ਕੀਤਾ।
ਪੁਰਾਣੀ ਰੰਜਿਸ਼ ਕੋਈ ਉਹਦੇ ਗੱਲ ਦੇ?
ਨਾ, ਹੋਰ ਕੋਈ ਸਾਡੇ ਨਹੀਂ ਉਹਦੇ ਨਾਲ ਕੋਈ ਗੱਲਬਾਤ ਨਹੀਂ।
ਲੱਗਦਾ ਉਹਦੇ ਕਰਕੇ ਕੀਤਾ ਸਾਰਾ ਕੁਛ?
ਹਾਂਜੀ, ਉਹਦਾ ਕਰਕੇ ਕੀਤਾ ਉਹਨਾਂ ਨੇ।
ਪੁਲਿਸ ਕੰਪਲੇਂਟ ਦਿੱਤੀ?
ਉਹਨਾਂ ਦੀ ਮਾਂ ਨੇ ਵੀ ਕਿਹਾ ਕਿ ਅਸੀਂ ਗੋਲੀ ਮਰਵਾਉਣੀ ਆ, ਯਾਨੀ ਕਿ ਜਦੋਂ ਉਹਨਾਂ ਨੂੰ ਸ਼ੋਅ ਹੋ ਗਿਆ ਕਿ ਉਹਨਾਂ ਦੀ ਕੋਰਟ ਮੈਰਿਜ ਹੋ ਗਈ ਆ, ਅਸੀਂ ਕੁੱਖ ਨਹੀਂ ਕਰ ਸਕਦੇ, ਉਹਨਾਂ ਨੇ ਮੁੰਡੇ ਨੂੰ ਜੇਲ੍ਹ 'ਚੋਂ ਛਡਾਇਆ। ਉਹਦੀ ਘਰ ਦੀ ਨੇ ਫੋਨ ਕੀਤਾ ਕਿ ਜੇਲ੍ਹ 'ਚੋਂ ਛੁੱਟ ਕੇ ਜਲਦੀ ਆ। ਉਹਨਾਂ ਨੇ ਕੱਲ੍ਹ ਆਣ ਕੇ ਇਹ ਰਾਤ ਸਾਨੂੰ ਪਤਾ ਲੱਗ ਗਿਆ ਕਿ ਉਹ ਮੁੰਡੇ ਨੇ ਕਿਹਨੂੰ ਦੱਸਿਆ ਕਿ ਉਹ ਪਹੁੰਚ ਗਿਆ ਜੀ, ਠੀਕ ਹੈ। ਉਹ ਆਣ ਕੇ ਉਹਨੇ ਰਾਤ ਕੰਮ ਕਰ, ਸ਼ੁਕਰ ਹੈ ਕਿ ਅਸੀਂ ਉਹ ਘਰ ਦੇ ਵਿੱਚ ਨਹੀਂ ਹਾਂ, ਨਹੀਂ ਤੇ ਹੋ ਸਕਦਾ ਹੈ ਕਿ ਸਾਨੂੰ ਵੀ ਪਤਾ ਨਹੀਂ ਉਹ ਕਿੰਨੇ ਜਣੇ ਸੀ, ਕਿੰਨੇ ਜਣੇ ਨਹੀਂ।
ਪੁਲਿਸ ਕੰਪਲੇਂਟ ਕੀਤੀ ਕੋਈ?
ਅਜੇ ਤਾਂ ਡਏ ਆ, ਕਾਰਵਾਈ ਚੱਲਣ ਡਈ, ਆਏ ਹੀ ਚੱਲ ਗਏ ਆ, ਪਰ ਅਜੇ ਦਰਖਾਸਤ ਲੈ ਕੇ ਅਸੀਂ ਜਾ ਰਹੇ ਹਾਂ ਚੌਂਕੀ।
ਕੀ ਮੰਗ ਕਰਦੇ ਜੋ?
ਮੰਗ ਵੇਖੋ ਜੀ, ਸਾਡਾ ਨੁਕਸਾਨ ਜਿਹੜਾ ਪ- ਹੋਇਆ ਸਾਰਿਆਂ ਨੂੰ ਪਤਾ, ਜਿੱਦਾਂ ਵੀ ਹੋਇਆ ਉਹ ਸਾਡਾ ਨੁਕਸਾਨ ਦੀ ਪੂਰੀ ਉਹ ਇਹਦਾ ਮੰਗ ਅ, ਪੂਰਾ ਕਰਨਾ।
ਲੱਗਦਾ ਕਾਰਵਾਈ ਹੋਣੀ ਚਾਹੀਦੀ ਜਿੰਨਾ ਵੱਲੋਂ।
ਕਾਰਵਾਈ ਪੂਰੀ ਸਾਡੀ ਪੂਰੀ ਮਦਦ ਹੋਣੀ ਚਾਹੀਦੀ ਆ ਕਿ ਜਿੰਨਾ ਵੀ ਸਾਡਾ ਨੁਕਸਾਨ ਹੋਇਆ ਉਹ ਭਰਨ।
ਠੀਕ ਤੇ ਜੀ।
ਇਹ ਪਿੰਡ ਸਾਡਾ ਭੂਰੇ ਗਿੱਲ ਦੀ ਵਾਰਦਾਤ ਆ ਜੀ। ਅਸੀਂ ਸਵੇਰੇ ਚੌਂਕੀ 'ਚ ਸਾਨੂੰ ਪਿੰਡ ਤੋਂ ਟੈਲੀਫੋਨ ਆਇਆ ਸੀ ਵੀ ਇੱਥੇ ਕਿਸੇ ਦੇ ਘਰ ਨੂੰ ਅੱਗ ਲੱਗੀ ਆ। ਜਿੱਥੇ ਅਸੀਂ ਮੌਕੇ 'ਤੇ ਗਏ, ਉੱਥੇ ਜਾ ਕੇ ਵੇਖਿਆ ਵੀ ਸਾਡੇ ਜਾਂਦਿਆਂ ਨੂੰ ਜਿਹੜੀ ਅੱਗ ਆ ਉਹ ਫਾਇਰ ਬ੍ਰਿਗੇਡ ਨੇ ਪ- ਬੁਝਾ ਦਿੱਤੀ ਸੀ। ਵਿਲਸਨ ਮਸੀਹ ਦੇ ਘਰ ਅੱਗ ਲੱਗੀ ਆ ਤੇ ਉੱਥੇ ਉਹਨਾਂ ਨੂੰ ਕਿਹਾ ਵੀ ਲਿਆਓ ਤੁਸੀਂ ਕਾਰਵਾਈ ਕਰੋ, ਪਰ ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ, ਨਾ ਕੋਈ ਦਰਖਾਸਤ ਦਿੱਤੀ ਆ। ਕਹਿੰਦੇ ਅਸੀਂ ਬਾਅਦ 'ਚ ਆਣ ਕੇ ਮਤਲਬ ਬਿਆਨ ਦੇ ਦੇਵਾਂਗੇ ਤੇ ਕਾਰਵਾਈ ਕਰਾਵਾਂਗੇ।